ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਸੁਪਰੀਮ ਕੋਰਟ ਵੱਲੋਂ ਇੱਕ ਇਤਿਹਾਸਿਕ ਫੈਸਲਾ ਸੁਣਾ ਦਿੱਤਾ ਗਿਆ। ਕੀ ਹੈ ਪੂਰਾ ਮਾਮਲਾ? ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਅੱਜ ਦੀ ਨਵੀਂ ਵੱਡੀ ਅਪਡੇਟ ਸੁਪਰੀਮ ਕੋਰਟ ਵੱਲੋਂ ਜੋ ਕੰਪਿਊਟ ਕਰਵਾਈ ਜਾਂਦੀ ਹੈ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੁਆਰਾ ਆਪਣੀ ਪੈਨਸ਼ਨ, ਉਸ ਨੂੰ ਲੈ ਕੇ ਸੀ ਡਬਲਯੂ ਪੀ ਨੰਬਰ ਚੌਵੀ ਨੱਬੇ ਅਤੇ ਕੇਸ ਨੰਬਰ ਬਿਆਸੀ ਬਾਈ ਦੋ ਹਜ਼ਾਰ ਚੌਵੀ ਨੂੰ ਲੈ ਕੇ ਸੁਪਰੀਮ ਕੋਰਟ ਨੇ ਕੇਂਦਰੀ ਕਰਮਚਾਰੀਆਂ ਨੂੰ ਕੰਪਿਊਟ ਕਰਨ ਦੀ ਜੋ ਵਸੂਲੀ ਹੈ ਉਸ ਨੂੰ ਲੈ ਕੇ ਨਾਜਾਇਜ਼ ਠਹਿਰਾਇਆ ਹੈ। ਸਾਰੇ ਸਰਕਾਰੀ ਕਰਮਚਾਰੀਆਂ ਦੇ ਲਈ ਬਹੁਤ ਚੰਗੀ ਖਬਰ ਸਾਹਮਣੇ ਆਈ ਹੈ। ਪੈਨਸ਼ਨ ਨੂੰ ਲੈ ਕੇ ਵੱਡੀ ਜੋ ਵਸੂਲੀ ਕੀਤੀ ਜਾਂਦੀ ਹੈ ਪੰਦਰਾਂ ਸਾਲ ਦੇ ਵਿੱਚ ਇੱਕ ਸੌ ਅੱਸੀ ਕਿਸ਼ਤਾਂ ਦੇ ਵਿੱਚ, ਉਸ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਲਿਆ ਗਿਆ ਹੈ। ਇਸ ਦੀ ਵਸੂਲੀ ਦਸ ਸਾਲ ਅੱਠ ਮਹੀਨੇ ਵਿੱਚ ਕੀਤੀ ਜਾਵੇਗੀ। W C W P number ਚੌਵੀ ਨੱਬੇ ਬਿਆਸੀ ਬਾਈ ਦੋ ਹਜ਼ਾਰ ਚੌਵੀ ਵਿੱਚ ਇਹ ਫੈਸਲਾ ਸਰਕਾਰੀ ਕਰਮਚਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਬਹੁਤ ਲਾਭਕਾਰੀ ਹੋਵੇਗਾ। ਰਿਟਾਇਰਮੈਂਟ ਸਮੇਂ ਕਰਮਚਾਰੀ ਪੈਨਸ਼ਨ ਦਾ ਕੁਝ ਹਿੱਸਾ ਕੰਪਿਊਟ ਕਰਾ ਕੇ ਪੰਦਰਾਂ ਸਾਲ 'ਚ ਵਸੂਲੀ ਜਿਹੜੀ ਕਿ ਉਹਨਾਂ ਤੋਂ ਕੀਤੀ ਜਾਂਦੀ ਸੀ, ਲੇਕਿਨ ਵਿਆਜ ਦਰ ਬਾਰਾਂ ਪਰਸੈਂਟ ਨਿਰਧਾਰਤ ਕੀਤੀ ਜਾਂਦੀ ਹੈ, ਲੇਕਿਨ ਹੁਣ ਵਿਆਜ ਦਰ ਸੱਤ ਪਰਸੈਂਟ ਰਹਿ ਚੁੱਕੀ ਹੈ। ਹਰਿਆਣਾ ਸਰਕਾਰ ਦੇ ਜੋ ਕਰਮਚਾਰੀ ਨੇ ਰਿਟਾਇਰ ਹੋਏ ਸ਼੍ਰੀ ਜਿੰਦਲ ਦੁਆਰਾ ਕੰਪਿਊਟ ਦੀ ਵਸੂਲੀ ਨੂੰ ਲੈ ਕੇ ਨਾਜਾਇਜ਼ ਠਹਿਰਾਇਆ ਗਿਆ। ਸਾਰੇ ਵਸੂਲੀ ਜੋ ਹੈ ਉਹ ਦਸ ਸਾਲ ਅੱਠ ਮਹੀਨੇ ਵਿੱਚ ਪੂਰੀ ਹੋ ਜਾਣੀ ਚਾਹੀਦੀ ਹੈ। ਇਸ ਜੱਜਮੈਂਟ ਦੇ ਨਾਲ ਸੁਪਰੀਮ ਕੋਰਟ ਦੀ ਵੈਬਸਾਈਟ ਤੇ ਜਲਦੀ ਹੀ ਅਪਲੋਡ ਹੋ ਜਾਵੇਗਾ। ਇਹ ਫੈਸਲਾ ਸਾਰੀਆਂ ਸਟੇਟਾਂ ਅਤੇ ਸਰਕਾਰਾਂ ਤੇ ਵੀ ਲਾਗੂ ਹੋ ਸਕਦਾ ਹੈ। ਇਸ ਦੇ ਨਾਲ ਹੀ ਪੈਨਸ਼ਨਰਾਂ ਨੂੰ ਕਾਫੀ ਆਰਥਿਕ ਮਦਦ ਮਿਲੇਗੀ। ਸਾਰੇ ਪੈਨਸ਼ਨਰ ਪਰਿਵਾਰਾਂ ਨੂੰ ਇਸ ਦੇ ਨਾਲ ਵੱਡੀ ਰਾਹਤ ਮਿਲੇਗੀ। ਪਿਛਲੇ ਮਹੀਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਨਸ਼ਨਰਾਂ ਦੁਆਰਾ ਕੰ ਜੋ ਕਿ ਕੰਪਿਊਟ ਦੀ ਕਟੌਤੀ ਨੂੰ ਲੈ ਕੇ ਅੱਠ ਸੌ ਅੱਠ ਪਟੀਸ਼ਨਾਂ ਪਾਈਆਂ ਗਈਆਂ ਸੀ, ਜੋ ਕਿ ਮਾਨਯੋਗ ਹਾਈ ਕੋਰਟ ਵੱਲੋਂ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਗਈਆਂ ਸੀ। ਇਸ ਫੈਸਲੇ ਦੇ ਵਿੱਚ ਹੁਣ ਨਵੀਂ ਉਮੀਦ ਜਾਗ ਚੁੱਕੀ ਹੈ, ਕਿਉਂਕਿ ਸੁਪਰੀਮ ਕੋਰਟ ਦਾ ਇੱਕ ਮਹੱਤਵਪੂਰਨ ਫੈਸਲਾ ਸਾਹਮਣੇ ਆ ਚੁੱਕਿਆ ਹੈ। ਪੰਜਾਬ ਦੇ ਜੋ ਪੈਨਸ਼ਨਰ ਨੇ ਉਹਨਾਂ ਨੂੰ ਰਾਹਤ ਭਰੀ ਖਬਰ ਮਿਲੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਸੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।